ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਗੋਭੀ ਦੇ ਕਰੰਚੀ ਪਕੌੜੇ। ਕਰੰਚੀ ਪਕੌੜੇ ਬਣਾਉਣ ਵਾਸਤੇ ਆਪਾਂ ਨੇ ਇੱਕ ਫੁੱਲ ਲੈ ਲਿਆ ਗੋਭੀ ਦਾ, ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ, ਠੀਕ ਆ ਜੀ। ਬ੍ਰੈਡ ਕ੍ਰਮ ਵਰਤੂਗੇ ਇਹਨੂੰ ਕਰੰਚੀ ਕਰਨ ਵਾਸਤੇ, ਥੋੜ੍ਹਾ ਜਿਹਾ ਮੈਦਾ ਵਰਤੂਗੇ ਤੇ ਥੋੜ੍ਹਾ ਜਿਹਾ ਵਰਤੂਗੇ ਜੀ ਅਰਾਰੋਟ, ਅਰਾਰੋਟ ਵਰਤੂਗੇ ਜੀ। ਤੇ ਅਦਰਕ ਲਸਣ ਦਾ ਪੇਸਟ ਹੋ ਗਿਆ, ਹਰੀ ਮਿਰਚ ਹੋ ਗਈ, ਠੀਕ ਹੈ ਜੀ, ਮਿਕਸੀ ਕੀਤੀ ਹੋਈ। ਤੇ ਸਭ ਤੋਂ ਪਹਿਲਾਂ ਕੱਟਦੇ ਹਾਂ ਗੋਭੀ ਆਪਾਂ। ਗੋਭੀ ਦਾ ਜਿਹੜਾ ਸਾਈਜ਼ ਆ ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਹੈ ਜੀ। ਆਪਾਂ ਨੇ ਜਿੱਦਾਂ ਫੁੱਲ ਹੈ ਜੀ, ਠੀਕ ਆ, ਇੱਦਾਂ ਡੰਡਲ ਤੋੜ ਲਈ ਤੇ ਆਪਾਂ ਨੇ ਐਡਾ ਕੁ ਸਾਈਜ਼ ਰੱਖਣਾ, ਆਹ ਦੇਖ ਲਓ, ਠੀਕ ਹੈ ਜੀ। ਇੱਕ ਇੱਕ ਡੰਡਲ ਜਿਹਦੇ ਤਿੰਨ ਪੀਸ ਕਰ ਲੈਣੇ, ਠੀਕ ਹੈ ਜੀ, ਇਸ ਤਰੀਕੇ ਨਾਲ। ਜਿਵੇਂ ਮੰਨ ਲਓ ਇਹ ਛੋਟਾ ਪੀਸ ਹੈ, ਇਹਦੇ ਦੋ ਪੀਸ ਕਰ ਲਾਂਗੇ ਇਸ ਤਰੀਕੇ ਨਾਲ। ਤੇ ਗੋਭੀ ਹੈ ਜਿਹੜੀ ਸਾਰੀ ਆਪਾਂ ਇੱਦਾਂ ਹੀ ਕੱਟ ਲਵਾਂਗੇ, ਠੀਕ ਹੈ ਜੀ। ਜਿਹੜਾ ਬੜਾ ਡੰਡਲ ਹੋਊਗਾ ਉਹਦੇ ਤਿੰਨ ਜਾਂ ਚਾਰ ਪੀਸ ਕਰਨੇ ਆਪਾਂ ਨੇ, ਆਹ ਲਓ ਇੱਦਾਂ। ਤੇ ਜਿਹੜਾ ਛੋਟਾ ਹੋਊਗਾ, ਠੀਕ ਹੈ ਜੀ, ਆਹ ਇਹਦੇ ਦੋ ਪੀਸ ਕਰ ਲੈਣੇ ਆਪਾਂ ਨੇ। ਤੇ ਸਾਰੀ ਗੋਭੀ ਇੱਦਾਂ ਹੀ ਕੱਟ ਲਾਂਗੇ। ਲਓ ਜੀ, ਗੋਭੀ ਆਪਾਂ ਨੇ ਕੱਟ ਲਈ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੇ ਕਿਆ ਕਰਨਾ ਹੈ, ਇਹਨੂੰ ਥੋੜ੍ਹਾ ਜਿਹਾ ਉਬਾਲਣਾ ਹੈ ਆਪਾਂ ਨੇ। ਉਹਦੇ ਵਾਸਤੇ ਪਾਣੀ ਆ ਜਿਹੜਾ ਮੈਂ ਰੱਖ ਲਿਆ, ਠੀਕ ਹੈ ਜੀ, ਗੈਸ ਦੇ ਉੱਪਰ। ਤੇ ਪਾਣੀ ਦੇ ਵਿੱਚ ਹਲਕਾ ਜਿਹਾ ਪਾ ਦੂੰਗੇ ਨਮਕ, ਨੂਣ। ਤੇ ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਆਹ ਮੋਟੀ ਮੋਟੀ ਜਿਹੀ ਗੋਭੀ ਹੈ ਜਿਹੜੀ ਸਾਰੀ ਆਪਾਂ ਨੇ ਇਹਦੇ 'ਚ ਛੱਡ ਲੈਣੀ ਆ ਤੇ ਇਹਨੂੰ ਥੋੜ੍ਹੀ ਜਿਹੀ ਦਵਾਣੀ ਆਪਾਂ ਨੇ ਉਬਾਲੀ। ਤੇ ਲਓ ਜੀ, ਗੋਭੀ ਆਪਾਂ ਨੇ ਪਾ ਲਈ, ਠੀਕ ਹੈ ਜੀ, ਪਾਣੀ ਦੇ ਵਿੱਚ। ਪਾਣੀ ਨੂੰ ਉਬਾਲੀ ਆਪਣੇ ਨੂੰ ਆਉਣੇ ਵਾਲੀ ਆ, ਨੂਣ ਪਾ ਲਿਆ ਥੋੜ੍ਹਾ ਜਿਹਾ। ਤੇ ਇਹਨੂੰ ਆਪਾਂ ਦੋ ਕੁ ਉਬਾਲੀਆਂ ਦੇਵਾਂਗੇ, ਠੀਕ ਹੈ ਜੀ, ਯਾਨੀ ਹਲਕੀ ਜਿਹੀ ਗੋਭੀ ਗਲ ਜੂਗੀ ਤੇ ਇੱਕ ਨਰਮ ਜਿਹੀ ਹੋ ਜੂਗੀ, ਠੀਕ ਹੈ ਜੀ। ਕਿਉਂਕਿ ਇਹ ਪਕੌੜੇ ਜਿਹੜੇ ਆਪਾਂ ਬਣਾਉਂਦੇ ਆ ਕਰੰਚੀ, ਕਿਉਂਕਿ ਜ਼ਿਆਦਾ ਸੇਕ ਨਹੀਂ ਝੱਲਦੇ ਹੈਗੇ ਇਹ। ਜੇ ਆਪਾਂ ਨੇ ਬਗੈਰ ਮਤਲਬ ਉਬਾਲੇ ਤੇ ਬਣਾਈ ਤਾਂ ਪਕੌੜੇ ਆਪਣੇ ਵਿੱਚ ਤੇ ਕੱਚੇ ਰਹਿ ਜੂਗੇ ਨਹੀਂ ਗੋਭੀ। ਇਸ ਕਰਕੇ ਆਪਾਂ ਨੂੰ ਗੋਭੀ ਜਿਹੜੀ ਥੋੜ੍ਹੀ ਜਿਹੀ ਉਹ ਉਬਾਲਣੀ ਪੈਣੀ ਆ। ਗੋਭੀ ਨੂੰ ਉਬਾਲੂਗੇ ਆਪਾਂ, ਉਸ ਤੋਂ ਬਾਅਦ ਕਰਦੇ ਹਾਂ ਫਿਰ ਅਗਲਾ ਕੰਮ ਸ਼ੁਰੂ।
ਲਓ ਜੀ, ਗੋਭੀ ਆਪਾਂ ਨੇ ਉਬਾਲ ਲਈ ਹਲਕੀ ਜੀ, ਠੀਕ ਹੈ ਜੀ। ਸਿਰਫ ਹਲਕੀ ਜਿਹੀ ਉਬਾਲਣੀ ਆ, ਜ਼ਿਆਦਾ ਵੀ ਨਹੀਂ ਉਬਾਲਣੀ, ਕਿਤੇ ਉਹੀ ਕੰਮ ਹੋ ਜਾਵੇ। ਤੇ ਲਓ ਜੀ, ਹੁਣ ਇਹਨੂੰ ਕੱਢਦੇ ਆਪਾਂ ਕਿਸੇ ਛਾਣਨੀ 'ਚ। ਗੋਭੀ ਆਪਾਂ ਨੇ ਐਦਾਂ ਦੇ, ਠੀਕ ਹੈ ਜੀ, ਕਿਸੇ ਬਰਤਨ 'ਚ ਜਿਹ 'ਚ ਗਲੀਆਂ ਜਿਹੀਆਂ ਹੁੰਦੀਆਂ ਏ, ਉਹ 'ਚ ਕੱਢ ਲੈਣੀ ਆ। ਤੇ ਇਹਨੂੰ ਸੁਕਾਉਂਗੇ ਹੁਣ ਆਪਾਂ ਤਕਰੀਬਨ ਅੱਧਾ ਘੰਟਾ, ਨਾਲੇ ਤਾਂ ਠੰਡੀ ਹੋ ਜੂਗੀ ਇਹ ਤੇ ਨਾਲੇ ਜਿਹੜਾ ਪਾਣੀ ਜਿਹਾ ਇਹਦਾ ਉਹ ਚੰਗੀ ਤਰ੍ਹਾਂ ਨੁੱਚੜ ਜੂਗਾ ਸਾਰਾ, ਠੀਕ ਹੈ ਜੀ। ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਜਦ ਤੱਕ ਆਪਣੀ ਗੋਭੀ ਸੁੱਕਦੀ ਆ, ਆਪਾਂ ਤਿਆਰ ਕਰਦੇ ਹਾਂ, ਠੀਕ ਹੈ ਜੀ, ਇਹਦਾ ਘੋਲ ਬੈਟਰ। ਲਓ ਜੀ, ਆਪਾਂ ਨੇ 2 ਚਮਚੇ ਕੜਛੀਆਂ ਪਾ ਲੈਣੀਆਂ ਮੈਦੇ ਦੀਆਂ ਤੇ ਇੱਕ ਕੜਛੀ ਪਾਉਂਗੇ ਬੇਸਣ ਦੀ, ਠੀਕ ਹੈ ਜੀ। ਬੇਸਣ ਦੀ ਕੁਆਂਟੀਟੀ ਤੁਸੀਂ ਜ਼ਿਆਦਾ ਵੀ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਦੋਏ ਕੜਛੀਆਂ, ਛੋਟੀ ਕੜਛੀ ਆ ਮੇਰੇ ਕੋਲ, ਠੀਕ ਹੈ ਜੀ ਇਹ, ਤੇ ਦੋ ਕੜਛੀਆਂ ਪਾ ਲਵਾਂਗੇ ਆਪਾਂ ਕੌਰਨ ਫਲੋਰ ਦੀਆਂ, ਅਰੇਰੋਟ ਦੀਆਂ ਜਾਣੀ। ਤੇ ਲਓ ਜੀ, ਹਲਕੀ ਜੀ ਪਾਵਾਂਗੇ ਅਜਵਾਇਣ ਤੇ ਪਾਵਾਂਗੇ ਜੀ ਨੂਣ, ਠੀਕ ਹੈ ਜੀ, ਟੇਸਟ ਅਕੋਰਡਿੰਗ, ਕਿਉਂਕਿ ਆਪਾਂ ਨੇ ਗੋਭੀ ਤੇ ਵੀ ਨੂਣ ਛਿੜਕਣਾ ਏ, ਇਹਦੇ 'ਚ ਆਪਾਂ ਨੂਣ ਹੈ ਥੋੜ੍ਹਾ ਜਿਹਾ ਘੱਟ ਰੱਖੂਗੇ। ਹਲਕੀ ਜੀ ਪਾਉਂਗੇ ਕਸ਼ਮੀਰੀ ਲਾਲ ਮਿਰਚ, ਹੋਈ ਤਾਂ ਠੀਕ ਹੈ, ਨਹੀਂ ਲਾਲ ਮਿਰਚ ਪਾ ਲਿਓ। ਹਲਕੀ ਜੀ ਹਲਦੀ ਪਾਉਂਗੇ, ਥੋੜ੍ਹਾ ਜਿਹਾ ਪਾਵਾਂਗੇ ਜੀ ਅਦਰਕ ਲਸਣ ਦਾ ਪੇਸਟ 2-3 ਚਮਚੇ ਤੇ ਹਰੀ ਮਿਰਚ, ਤੇ ਇਹਨੂੰ ਸਾਰੇ ਨੂੰ ਕਰ ਲਾਂਗੇ ਮਿਕਸ ਪਾਣੀ ਪਾ ਕੇ। ਤੇ ਲਓ ਜੀ, ਇੰਨਾ ਕੁ ਆਪਾਂ ਨੇ ਇਹ ਗਾੜਾ ਰੱਖਣਾ, ਠੀਕ ਹੈ ਜੀ, ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ ਇਹਨੂੰ। ਗਾੜਾ ਚੱਲ ਜੂਗਾ ਮਾੜਾ ਮੋਟਾ, ਠੀਕ ਹੈ ਜੀ, ਪਰ ਪਤਲਾ ਨਹੀਂ ਚੱਲਣਾ। ਜੇ ਆਪਾਂ ਨੇ ਪਤਲਾ ਕਰ ਲਿਆ ਫਿਰ ਇਹਨੇ ਗੋਭੀ ਦੇ ਉੱਪਰ ਖੜਨਾ ਨਹੀਂ ਹੈਗਾ। ਹਲਕਾ ਜਿਹਾ ਜਾਣੀ ਆਪਾਂ ਨੇ ਇਹ ਗਾੜਾ ਹੀ ਰੱਖਣਾ ਏ ਐਦਾਂ ਦਾ, ਠੀਕ ਹੈ ਜੀ। ਆਹ ਦੇਖ ਲਓ ਇਹਦੀ ਜਿਹੜੀ ਤੁਸੀਂ ਥਿਕਨੈਸ ਆ, ਇਸ ਤਰੀਕੇ ਨਾਲ ਮੈਂ ਤੁਹਾਨੂੰ ਚਮਚ ਨਾਲ ਚੱਕ ਕੇ ਦਿਖਾਉਂਦਾ, ਠੀਕ ਹੈ ਜੀ। ਤੇ ਲਓ ਜੀ, ਹੁਣ ਕਰਦੇ ਹਾਂ ਜੀ ਫਿਰ ਗੋਭੀ ਵਾਲਾ ਸਿਸਟਮ। ਤੇ ਲਓ ਜੀ, ਗੋਭੀ ਆਪਣੀ ਠੰਡੀ ਵੀ ਹੋ ਚੁੱਕੀ ਹੈ ਤੇ ਨੁੱਚੜ ਵੀ ਚੁੱਕੀ ਆ। ਹੁਣ ਇਹਦੇ ਤੇ ਛਿੜਕਾਂਗੇ ਨੂਣ, ਠੀਕ ਹੈ ਜੀ, 2-3 ਚੁਟਕੀਆਂ। ਉਸ ਤੋਂ ਬਾਅਦ ਥੋੜ੍ਹੀ ਛਿੜਕਾਂਗੇ, ਠੀਕ ਹੈ ਜੀ, ਲਾਲ ਮਿਰਚ, ਚਾਹੇ ਕਸ਼ਮੀਰੀ ਹੋਵੇ, ਚਾਹੇ ਦੇਗੀ ਹੋਵੇ, ਚਾਹੇ ਪੀਸੀ ਹੋਈ ਹੋਵੇ, ਜਿਹੜੀ ਮਰਜ਼ੀ ਹੋਵੇ, ਠੀਕ ਹੈ ਜੀ, ਉਹ ਛਿੜਕ ਲੈਣੀ ਆਪਾਂ ਨੇ। ਤੇ ਹਲਕਾ ਜਿਹਾ ਕੋਈ ਤੁਹਾਡੇ ਕੋਲ ਕੋਈ ਮਸਾਲਾ ਹੋਇਆ, ਗਰਮ ਮਸਾਲਾ ਕੋਈ ਵੀ, ਕਿਚਨ ਕਿੰਗ ਜਾਂ ਧਨੀਆ ਪਾਊਡਰ, ਠੀਕ ਹੈ ਜੀ, ਥੋੜ੍ਹਾ ਜਿਹਾ ਉਹ ਛਿੜਕ ਲਿਓ, 2 ਕੁ ਚੁਟਕੀਆਂ। ਨਾ ਵੀ ਹੋਇਆ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਅਦਰਕ ਦਾ ਲਸਣ ਦਾ ਪੇਸਟ ਪਾ ਲਾਂਗੇ ਤੇ ਥੋੜ੍ਹੀ ਜਿਹੀ ਪਾ ਲਾਂਗੇ ਹਰੀ ਮਿਰਚ।
ਤੇ ਥੋੜ੍ਹੀ ਜਿਹੀ ਪਾ ਲਾਂਗੇ ਜੀ ਕਸਤੂਰੀ ਮੇਥੀ, ਠੀਕ ਹੈ ਜੀ, ਇੱਦਾਂ ਭੋਰ ਕੇ ਮਲ ਕੇ ਜੇ। ਤੇ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਸਾਰੇ ਜਿਹੜਾ ਵੀ ਆਪਾਂ ਨੇ ਇਹਦੇ ਪਰ ਮਸਾਲਾ ਮਸੂਲਾ ਲਾਇਆ, ਠੀਕ ਹੈ ਜੀ, ਗੋਭੀ ਆਪਣੀ ਟੁੱਟੇ ਵੀ ਨਾ, ਤੇ ਇਹਨੂੰ ਕਰ ਲਾਂਗੇ ਮਿਕਸ, ਠੀਕ ਹੈ ਜੀ, ਸਾਰੇ ਨੂੰ। ਲਓ ਜੀ, ਮਸਾਲਾ ਹੋ ਗਿਆ ਮਿਕਸ। ਤੇ 2-4 ਮਿੰਟ ਇਹਨੂੰ ਇੱਦਾਂ ਹੀ ਛੱਡ ਦਾਂਗੇ, ਠੀਕ ਹੈ ਜੀ, ਤਾਂ ਨੂਣ ਨਾਣ ਜਾਂ ਜੋ ਵੀ ਮਿਰਚਾਂ ਮੁਰਚਾਂ ਜਾਂ ਗੋਭੀ ਦੇ ਵਿੱਚ ਰਚ ਜਾਵੇ। ਤੇ ਲਓ ਜੀ, ਗੋਭੀ ਨੂੰ ਕਰਦੇ ਹਾਂ ਹੁਣ ਸਾਈਡ ਇਹਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕਿਆ ਕਰਨਾ, ਜਿਹੜਾ ਬੈਟਰ ਆਪਾਂ ਨੇ ਘੋਲਿਆ ਤਾਂ, ਠੀਕ ਹੈ ਜੀ, ਉਹ ਕਰ ਲੈਣਾ ਆਪਣੇ ਕੋਲ। ਤੇ ਆ ਜਿਹੜੀ ਬ੍ਰੈਡ ਕਰਾਮ ਹੈ, ਇਹ ਆਪਾਂ ਨੇ ਇੱਦਾਂ ਦੀ ਕਿਸੇ ਡੱਬੇ ਜਿਹਾ ਥਾਲ ਮਾ ਪਾ ਲੈਣੀ। ਆਪਾਂ ਨੇ ਗੋਭੀ ਵਾਲਾ, ਠੀਕ ਹੈ ਜੀ, ਫੁੱਲ ਚੱਕਣਾ ਤੇ ਇੱਦਾਂ ਲਬੇੜ ਲਬੇੜ ਕੇ, ਠੀਕ ਹੈ ਜੀ, ਸਿੱਧਾ ਕਰਾਮ ਦੇ ਵਿੱਚ, ਠੀਕ ਹੈ ਜੀ, ਇੱਕ ਇੱਕ ਦੋ ਦੋ ਪੀਸ। ਇਹਨੂੰ ਸਨੈਕਸ ਵੀ ਕਹਿ ਦਿੰਦੇ ਆ, ਠੀਕ ਹੈ ਜੀ, ਤੇ gobi pakoda ਵੀ ਕਹਿ ਦਿੰਦੇ ਆ ਕਰੰਚੀ। ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਨੇ ਇਹਨੂੰ, ਠੀਕ ਹੈ ਜੀ, ਕਰਾਮ ਚੱਕ ਚੱਕ ਕੇ ਇਹ ਲਬੇੜ ਲੈਣੇ ਇੱਦਾਂ ਚੰਗੀ ਤਰ੍ਹਾਂ, ਤਾਂ ਜੋ ਕਰਾਮ ਐਨ ਚੰਗੀ ਤਰ੍ਹਾਂ ਚਾਰੇ ਪਾਸੇ, ਠੀਕ ਹੈ ਜੀ, ਲੱਗ ਜਾਵੇ ਇਹਦੇ ਪਰ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਦੇਖ ਲਓ, ਇੱਦਾਂ ਦਾ ਕਰਕੇ ਆਪਾਂ ਨੇ ਇਹਨੂੰ ਇੱਕ ਪਲੇਟ ਦੇ ਵਿੱਚ ਰੱਖੀ ਜਾਣੇ ਕੱਢ ਕੱਢ ਕੇ ਇਹ। ਆਹ ਲਓ ਜੀ, ਇੱਕ ਮੈਂ ਤੁਹਾਨੂੰ ਹੋਰ ਕਰਕੇ ਦਿਖਾ ਦਿੰਦਾ, ਠੀਕ ਹੈ ਜੀ। ਆਹ ਮੈਂ 2-3 ਫੁੱਲ ਫੇਰ ਛੱਡ ਲਏ ਵਿੱਚ, ਐਨ ਚੰਗੀ ਤਰ੍ਹਾਂ ਡਿੱਪ ਕਰ ਲੈਣੇ ਇਹ, ਠੀਕ ਹੈ ਜੀ, ਤਾਂ ਜੋ ਮਸਾਲਾ ਆਹ ਬੈਟਰ 'ਚ ਐਨ ਚੰਗੀ ਤਰ੍ਹਾਂ ਲੱਗ ਜਾਵੇ ਇਹਨਾਂ ਦੇ ਉੱਪਰ। ਤੇ ਹਲਕਾ ਜਿਹਾ ਝਾੜ ਕੇ ਇਹਨੂੰ ਕਰਾਮ ਦੇ ਵਿੱਚ, ਤੇ ਉਸ ਤੋਂ ਬਾਅਦ ਇਸ ਤਰੀਕੇ ਨਾਲ ਹੱਥ ਮਾੜਾ ਜਿਹਾ ਸਾਫ਼ ਕਰ ਲੈਣਾ ਆਪਣਾ, ਠੀਕ ਹੈ ਜੀ। ਤੇ ਇਹਨੂੰ ਕਰਾਮ ਦੇ ਵਿੱਚ ਐਨ ਚੰਗੀ ਤਰ੍ਹਾਂ ਆਪਾਂ ਨੇ ਲਵੇੜਨਾ ਏ, ਤਾਂ ਜੋ ਇਸ ਤਰੀਕੇ ਨਾਲ, ਠੀਕ ਹੈ ਜੀ, ਕਰੰਚੀ ਕਰ ਸਕਦੇ ਹਾਂ ਆਪਾਂ ਇਹਨਾਂ ਨੂੰ। ਤੇ ਲਓ ਜੀ, ਹੁਣ ਤੁਸੀਂ ਦੇਖ ਲਏ ਇਹ। ਹੁਣ ਮੈਂ ਸਾਰੀ ਪਕੌੜਿਆਂ ਨੂੰ ਇੱਦਾਂ ਕਰਕੇ ਰੱਖ ਲੂੰਗਾ, ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਫਿਰ ਇਹਨਾਂ ਨੂੰ ਫਰਾਈ ਕਰਕੇ। ਤੇ ਲਓ ਜੀ, ਇੰਨੇ ਕੁ ਪਕੌੜੇ ਜਿਹੜੇ ਆਪਾਂ ਨੇ ਕਰਾਮ 'ਚ ਲਵੇੜ ਕੇ ਰੱਖ ਲਏ, ਠੀਕ ਹੈ ਜੀ, ਇੱਕ ਫੁੱਲ ਨਾਲ ਗੋਭੀ ਦੇ ਨਾਲ ਇੰਨੇ ਕੁ ਆਪਣੇ ਤਿਆਰ ਹੋ ਗਏ। ਤੇ ਹੁਣ ਆਪਾਂ ਨੇ ਇੱਧਰ ਰੱਖੀ ਹੋਈ ਆ ਕੜਾਹੀ, ਠੀਕ ਹੈ ਜੀ। ਤੁਸੀਂ ਸਰ੍ਹੋਂ ਦਾ ਤੇਲ, ਠੀਕ ਹੈ ਜੀ, ਰਿਫਾਇੰਡ ਰਫੂੰਡ ਜਿਹੜੀ ਚੀਜ਼ ਮਾ ਬਣਾਉਣੇ ਹੋਏ ਉਹ 'ਚ ਬਣਾ ਲਿਓ। ਆਹ ਦੇਖ ਲਓ, ਠੀਕ ਹੈ ਜੀ, ਐਦਾਂ ਆਪਾਂ ਨੇ ਤੇਲ ਦੇ ਵਿੱਚ ਛੱਡ ਲੈਣੇ ਇਹ। ਤੇਲ ਦਾ ਸੇਕ ਜ਼ਿਆਦਾ ਘੱਟ ਵੀ ਨਹੀਂ ਚਾਹੀਦਾ, ਕਿਉਂਕਿ ਗੋਭੀ ਉਬਾਲੀ ਹੋਈ ਆਪਾਂ ਨੇ, ਵਿੱਚ ਤੇਲ ਵੀ ਭਰ ਸਕਦਾ ਇਹਦੇ, ਤੇ ਬਹੁਤਾ ਜ਼ਿਆਦਾ ਵੀ ਨਹੀਂ ਚਾਹੀਦਾ, ਠੀਕ ਹੈ ਜੀ। ਤੇ ਲਓ ਜੀ, ਐਦਾਂ ਪਕੌੜੇ ਛੱਡ ਲਾਂਗੇ ਵਿੱਚ। ਤੇ 1-2 ਮਿੰਟ ਬਾਅਦ ਫੇਰ ਆਪਾਂ ਨੇ ਮਾਰਨੀ ਹੈ ਜੀ ਝਾਰਨੀ, ਠੀਕ ਹੈ ਜੀ, ਵਿੱਚ। ਫੇਰ ਆਪਾਂ ਨੇ ਇਹ ਛੇੜਨੇ ਆ, ਕਰਨੇ ਆ ਪਲਟੀ। ਤੇ ਲਓ ਜੀ, ਜਦੋਂ ਆਪਣੇ ਇਹ, ਠੀਕ ਹੈ ਜੀ, ਐਨ ਆਹ ਥੋੜ੍ਹਾ ਜਿਹਾ ਪਕੌੜਾ ਆਪਣਾ ਹਲਕਾ ਜਿਹਾ, ਠੀਕ ਹੈ ਜੀ, ਇੱਦਾਂ ਦੇ ਹੋ ਗਏ, ਠੀਕ ਹੈ ਜੀ, ਬਰਾਊਨ, ਫੇਰ ਆਪਾਂ ਨੇ ਕੱਢ ਲੈਣੇ ਬਾਹਰ ਇਹ। ਯਾਨੀ ਆਪਾਂ ਨੇ ਇਹ 5-6 ਮਿੰਟ ਐਨ ਚੰਗੀ ਤਰ੍ਹਾਂ ਵਿੱਚ ਪਕਾਉਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਪਕਾ ਕੇ। ਹਲਕੇ ਹਲਕੇ ਛੇੜੀ ਜਾਇਓ ਇਹਨਾਂ ਨੂੰ, ਪਲਟੀ ਮਾਰੀ ਜਾਇਓ, ਤੁਹਾਨੂੰ ਪਲੇਟ 'ਚ ਕੱਢ ਕੇ। ਲਓ ਜੀ, ਪਕੌੜੇ ਆਪਣੇ, ਠੀਕ ਹੈ ਜੀ, ਇੰਨੇ ਕੁ ਆਪਾਂ ਨੇ ਕਰ ਲੈਣੇ ਇਹ ਬਰਾਊਨ, ਤੇ ਇਹਨਾਂ ਨੂੰ ਕੱਢਦੇ ਆ ਹੁਣ ਪਲੇਟ 'ਚ। ਉਸ ਤੋਂ ਬਾਅਦ ਤੁਹਾਨੂੰ ਪਾ ਕੇ ਦਿਖਾਉਂਦੇ ਆ, ਠੀਕ ਹੈ ਜੀ। ਲਓ ਜੀ, ਪਕੌੜੇ ਬਣ ਕੇ ਹੋ ਗਏ ਕਰੰਚੀ ਆਪਣੇ ਤਿਆਰ, ਠੀਕ ਹੈ ਜੀ। ਬਹੁਤ ਵਧੀਆ ਟੇਸਟੀ ਪਕੌੜੇ ਬਣਦੇ, ਇੱਕ ਵਾਰ ਟਰਾਈ ਜ਼ਰੂਰ ਕਰਿਓ, ਠੀਕ ਹੈ ਜੀ। ਚਾਹੇ ਤਾਂ ਕੈਚਅਪ ਨਾਲ ਸਰਵ ਕਰ ਲਿਓ, ਠੀਕ ਹੈ ਜੀ। ਆਹ ਜਿਹੜੀ ਮੈਂ ਟਿੱਕੀਆਂ ਬਣਾਈਆਂ ਤੇ ਉੱਦਣ ਬਣਾਈ ਤੀ ਸੌਸ, ਠੀਕ ਹੈ ਜੀ, ਇਹਦੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਚੈਨਲ ਤੇ, ਜਾਂ ਤੁਸੀਂ ਇਹਦੇ ਨਾਲ ਸਰਵ ਕਰ ਲਿਓ, ਠੀਕ ਹੈ ਜੀ। ਜਿਹੜੀ ਮਰਜ਼ੀ ਚਟਣੀ ਨਾਲ ਕਰ ਲਿਓ। ਜੇ ਤੁਹਾਨੂੰ ਗ੍ਰੀਨ ਚਟਣੀ ਵਧੀਆ ਲੱਗਦੀ ਆ ਤਾਂ ਚਾਹੇ ਗ੍ਰੀਨ ਚਟਣੀ ਵਰਤ ਲਿਓ। ਇਸ ਚਟਣੀ ਦੀ ਵੀ ਮੈਂ ਜਿਹੜੀ ਵੀਡੀਓ ਆ ਉਹ ਚੈਨਲ ਤੇ ਅਪਲੋਡ ਕੀਤੀ ਹੋਈ ਆ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਫਿਰ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ ਜੀ ਤੁਹਾਡਾ ਬਹੁਤ। ਸੋ ਸਾਡੀ ਇਦਾਂ ਦੀ ਇਸ ਤਰੀਕੇ ਦੀਆਂ ਹਲਵਾਈ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।